ਪਹੁੰਚ ਚੁੱਕੇ ਨੇ, ਕੀ ਕੁਝ ਕਹਿ ਰਹੇ ਨੇ ਉਹ ਸੁਣਦੇ ਹਾਂ।
ਪੌਰ ਸਾਹਿਬ, ਪਹਿਲਾਂ ਦੱਸ ਦਿਓ ਕਿ ਅੱਜ ਜਿਵੇਂ ਸ਼ਿਵਰਾਜ ਚੌਹਾਨ ਨੇ ਪਹਿਲਾਂ ਆਉਣ ਤੋਂ ਪਹਿਲਾਂ ਉਹਨਾਂ ਦਾ ਬਿਆਨ ਕੀ ਮਾਇਨੇ ਰੱਖਦਾ ਹੈ ਕਿ ਝੋਨਾ ਤੇ ਕਣਕ ਤੇ ਤਾਂ ਸਾਡੀ ਜਾਰੀ ਰਹੂਗੀ ਰਹੂਗੀ, ਪਰ ਅਸੀਂ ਦਾਲਾਂ ਤੇ ਵੀ ਦੇਣਾ, ਤੇ ਉਹਨਾਂ ਨੇ ਇਹ ਵੀ ਜ਼ਿਕਰ ਕਰਿਆ, ਕਹਿੰਦੇ ਸਾਨੂੰ ਪਤਾ ਹੈ ਕਿਸਾਨ ਕਿਉਂ ਬੀਜੇਗਾ ਜੇਕਰ ਉਹਦੀ ਵਿਕੇਗੀ ਨਹੀਂ ਫਸਲ।
देखिए, हमारी डिमांड बड़ी स्पष्ट है कि 23 की 23 फसलें, उनकी 100% खरीद है वो एमएसपी के ऊपर होनी चाहिए।
ਥੋੜਾ ਮਾਈਕ ਥੱਲੇ ਕਰ ਲਓ, ਮੂੰਹ ਤੋਂ ਯਾਰ।
इस तरीके का एमएसपी गारंटी कानून बनवाने की लड़ाई पिछले एक साल से लड़ रहे हैं और मुझे लगता है कि अभी उन्होंने मीडिया के माध्यम से क्या बोला हमने सुना नहीं है। बाकी मीटिंग में जब माननीय मंत्री जी आएंगे और जब वो बात रखेंगे तो एक एक चीज पे तथ्यों के साथ, आंकड़ों के साथ डिस्कस किया जाएगा।
ਪਿਊਸ਼ ਗੋਇਲ ਨੇ ਵੀ ਅੱਜ ਆਉਣਾ ਹੈ। ਹਾਲਾਂਕਿ ਜਦੋਂ ਡਾਇਲੋਗ ਬਣਿਆ ਉਦੋਂ ਪਹਿਲਾਂ ਦੀ ਲਾਸਟ ਮੀਟਿੰਗ 'ਚ ਵੀ ਸੀਗੇ ਉਹ, ਤਾਂ ਕੋਈ ਹੈ ਜਾਣਕਾਰੀ ਵੀ ਉਹ ਆ ਰਹੇ ਨੇ ਤੇ ਉਦੋਂ ਬਾਅਦ ਹੋ ਸਕਦਾ ਵੀ ਉਹ ਪਿਛਲੀਆਂ ਗੱਲਾਂ ਦੀ ਵੀ ਚਰਚਾ ਹੋਵੇ ਨਾਲ?
देखिए, ये विषय केंद्र सरकार का है कि केंद्र की तरफ से कौन कौन मंत्री आएंगे, इसके बारे में अभी हमें कोई जानकारी नहीं है। जो भी केंद्र सरकार की तरफ से मंत्री आएंगे, अधिकारी आएंगे, उनके साथ हम अपने मुद्दों पर सारे चर्चा विस्तार से करेंगे।
ਠੀਕ ਹੈ। ਕਾਕਾ ਜੀ ਨੂੰ। ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਅੱਜ ਦੀ ਮੀਟਿੰਗ ਨੂੰ, ਕਿੰਨੀਆਂ ਕੁ ਆਸਾਂ ਨੇ, ਕਿਉਂਕਿ ਖੇਤੀਬਾੜੀ ਮੰਤਰੀ ਖੁਦ ਆ ਰਹੇ ਨੇ ਇਸ ਮੀਟਿੰਗ ਦੇ ਵਿੱਚ?
ਦੇਖੋ, ਜਦੋਂ ਮੋਰਚੇ ਚੱਲ ਰਹੇ ਨੇ, ਮੋਰਚੇ ਚੱਲਣ ਦੇ ਵਿੱਚੋਂ ਜਿਹੜਾ ਬੜਾ ਗੈਪ ਰਿਹਾ, ਤਾਂ ਆਪਣੀ ਅੱਜ ਛੇਵੀਂ ਮੀਟਿੰਗ ਹੋਣ ਜਾ ਰਹੀ ਹੈ।
ਥੱਲੇ ਕਰ ਲਓ ਮਾੜਾ ਜਿਹਾ। ਜੀ।
ਤੋ ਮੈਨੂੰ ਲੱਗਦਾ ਵੀ ਸਾਨੂੰ ਨਹੀਂ ਆਸ, ਅੱਜ ਪੂਰੇ ਭਾਰਤ ਦੇ ਕਿਸਾਨਾਂ ਨੂੰ ਆਸ ਹੈ ਕਿ ਜਿਹੜੀ ਐਮਐਸਪੀ ਗਰੰਟੀ ਕਾਨੂੰਨ ਨੂੰ ਲੈ ਕੇ ਡੱਲੇਵਾਲ ਸਾਹਿਬ ਮਰਨ ਵਰਤੇ ਬੈਠੇ ਨੇ, ਤਾਂ ਪੂਰੇ ਭਾਰਤ ਦੇ ਕਿਸਾਨਾਂ ਦੀ ਮੰਗ ਹੈ। ਅਸੀਂ ਆਸ ਕਰਾਂਗੇ ਅੱਜ ਦੀ ਮੀਟਿੰਗ ਦੇ ਵਿੱਚ ਸਾਰੀਆਂ ਮੀਟਿੰਗਾਂ ਦਾ ਨਿਪਟਾਰਾ ਹੋਵੇ, ਲਾਗੂ ਹੋਣ, ਤਾਂ ਜਿਹੜੀ ਡੱਲੇਵਾਲ ਸਾਹਿਬ ਮਰਨ ਵਰਤੇ ਜਿਹੜੇ ਬੈਠੇ ਨੇ, ਉਹ ਵੀ ਆ ਸਾਡੇ ਪਰਿਵਾਰਾਂ ਚੋਂ ਹੀ ਨੇ, ਸਾਡੇ ਪਰਿਵਾਰਾਂ ਦਾ ਹਿੱਸਾ ਨੇ, ਉਹ ਵੀ ਆਪਦੇ ਪਰਿਵਾਰ ਦੇ ਵਿੱਚ ਬੈਠ ਕੇ ਰੋਟੀ ਪਾਣੀ ਛਕਣ। ਤਾਂ ਇਸ ਕਰਕੇ ਮੈਨੂੰ ਲੱਗਦਾ ਵੀ ਅੱਜ ਦੀ ਮੀਟਿੰਗ ਦਾ ਮੇਨ ਏਜੰਡਾ ਜਿਹੜਾ ਅੱਗੇ ਵੀ ਸਾਥੋਂ ਪੱਤਰਕਾਰ ਭਾਈ ਪੁੱਛ ਰਹੇ ਸੀਗੇ, ਪਿਛਲੀ ਮੀਟਿੰਗ ਦੇ ਵਿੱਚ ਵੀ ਇਕੱਲਾ ਐਮਐਸਪੀ ਗਰੰਟੀ ਕਾਨੂੰਨ ਤੇ ਚਰਚਾ ਹੋਈ ਹੈ, ਦੂਜੀਆਂ ਮੰਗਾਂ ਤੇ ਕੋਈ ਚਰਚਾ ਨਹੀਂ ਹੋਈ। ਅੱਜ ਠੀਕ ਹੈ ਮੰਤਰੀ ਸਾਰੇ ਆ ਰਹੇ ਨੇ, ਆਸ ਕਰਾਂਗੇ ਜਿਹੜੇ ਪਿਛਲੇ ਤੁਸੀਂ ਸਵਾਲ ਪਹਿਲੇ ਹੁਣ ਕੀਤਾ ਕਿ ਪਿਛਲੇ ਮੰਤਰੀ ਵੀ ਆ ਰਹੇ ਨੇ, ਭਾਵੇਂ ਵਿਭਾਗ ਦੇ ਵਿੱਚ ਤਬਦੀਲੀ ਹੋਈ ਹੋਵੇ ਪਰ ਮੰਤਰੀ ਉਹੀ ਨੇ, ਉਹਨਾਂ ਨੂੰ ਨੌਲੇਜ ਨੇ ਜਿਹੜੀਆਂ ਤੇ ਡਿਸਕਸ ਹੋਈ ਹੈ। ਅਸੀਂ ਤਾਂ ਕਹਾਂਗੇ ਅੱਜ ਦੀ ਮੀਟਿੰਗ ਦੇ ਵਿੱਚ ਸਾਰੀਆਂ ਹੀ ਮੰਗਾਂ ਲਾਗੂ ਹੋ ਜਾਣ। ਅਗਰ ਫੇਰ ਵੀ ਜੇ ਐਮਐਸਪੀ ਤੇ ਸਹਿਮਤੀ ਬਣ ਜਾਂਦੀ ਹੈ ਤਾਂ ਅਗਲੀਆਂ ਮੰਗਾਂ ਤੇ ਫੇਰ ਵੀ ਵਿਚਾਰਿਆ ਜਾ ਸਕਦਾ। ਅੱਜ ਮੈਨੂੰ ਲੱਗਦਾ ਅੱਜ ਦੀ ਮੀਟਿੰਗ ਤੇ ਪੂਰੇ ਭਾਰਤ ਦੇ ਕਿਸਾਨਾਂ ਨੂੰ ਆਸਾਂ ਨੇ, ਉਮੀਦਾਂ ਨੇ ਕਿ ਅੱਜ ਦਾ ਜਿਹੜਾ ਵਧੀਆ ਮਾਹੌਲ ਦੇ ਵਿੱਚ ਮੰਗ ਉਹ ਜਿਹੜੀ ਮੀਟਿੰਗ ਚੱਲੂਗੀ, ਗੱਲਬਾਤ ਚੱਲੂਗੀ, ਤਾਂ ਐਮਐਸਪੀ ਗਰੰਟੀ ਬਣ ਤੇ ਸਹਿਮਤੀ ਬਣੇ, ਇਹ ਹੀ ਪੂਰੀ ਮੇਨ ਮੰਗ ਪੂਰੀ।
ਨੈਗੋਸੀਏਸ਼ਨ ਦਾ ਕੋਈ ਮਨ ਦੇ ਵਿੱਚ ਵਿਚਾਰ ਹੈ ਵੀ ਜੇਕਰ ਕਿਸਾਨ ਜਥੇਬੰਦੀਆਂ ਨੈਗੋਸੀਏਸ਼ਨ ਨੂੰ ਲੈ ਕੇ ਚੱਲਣ ਤਾਂ ਇਹ ਮਸਲਾ ਹੱਲ ਹੋ ਸਕਦਾ ਹੈ?
ਵੇਖੋ, ਅਸੀਂ ਤਾਂ ਹਮੇਸ਼ਾ ਹੀ ਤੇ ਗੱਲ ਰਹੇ ਆ, ਅੱਜ ਦੀ ਮੀਟਿੰਗ ਦੇ ਵਿੱਚ ਬੈਠਦੇ ਆ, ਜੋ ਬਿਆਨ ਕਿ ਇੱਧਰ ਚੱਲ ਰਿਹਾ, ਖੱਬੇ ਸੱਜੇ ਕੀ ਹੈ, ਜਦੋਂ ਮੀਟਿੰਗ ਹੈ, ਮੀਟਿੰਗ ਤੋਂ ਪਹਿਲਾਂ ਮੈਨੂੰ ਲੱਗਦਾ ਕੋਈ ਕਹਿਣਾ ਠੀਕ ਨਹੀਂ। ਅੱਜ ਦੀ ਮੀਟਿੰਗ ਦਾ ਦੇਖਦੇ ਆ ਰਿਜ਼ਲਟ ਕੀ ਨਿਕਲਦਾ। ਪੂਰੀਆਂ ਆਸਾਂ ਨੇ, ਉਮੀਦ ਨੇ ਕਿ ਅੱਜ ਦੀ ਮੀਟਿੰਗ ਦਾ ਵਧੀਆ ਰਿਜ਼ਲਟ ਲੋਕਾਂ ਨੂੰ ਦਿਸੂਗਾ।
ठीक है जी, बहुत बहुत धन्यवाद।
ਤੇ ਬਿਲਕੁਲ ਹੁਣ ਜੇ ਦੇਖਿਆ ਜਾਏ ਤਾਂ ਜਿਹੜੀ ਅੱਜ ਮੀਟਿੰਗ ਦਾ ਜਿਹੜਾ ਮਜ਼ਮੂਨ ਰਹਿਣਾ ਹੈ, ਉਹਦੇ ਵਿੱਚ ਇਹ ਵੀ ਆ ਕਿ ਜਿਵੇਂ ਦੇ ਨਾਲ ਚਰਚਾ ਹੋਣੀ ਹੈ ਤਾਂ ਕਿਹਾ ਜਾ ਸਕਦਾ ਹੈਗਾ ਕਿ ਉਹਨਾਂ ਦੇ ਬਿਆਨ ਨੂੰ ਲੈ ਕੇ ਜਿਹੜੀ ਚਰਚਾ ਹੈ ਉਹ ਵੱਡੇ ਤੌਰ ਤੇ ਅੱਗੇ ਵਧਣਾ। ਹਾਲਾਂਕਿ ਪਿਛਲੀ ਵਾਰ ਵੀ ਇਸੇ ਤਰ੍ਹਾਂ ਦੇ ਨਾਲ ਤੁਸੀਂ ਦੇਖੋ ਕਿ ਕਿਉਂਕਿ ਕਿਸਾਨਾਂ ਨੇ ਤਾਂ ਜੇ ਕਹੀਏ ਕਿ ਥਾਂ ਸਾਂਭ ਲਈ ਹੈ ਕਿ ਇਹ ਤੋਂ ਬਾਅਦ ਜਿਹੜੀ ਡਿਸਕਸ਼ਨ ਹੋਣੀ ਹੈ, ਚਰਚਾ ਹੋਣੀ ਹੈ, ਤੇ ਉਸ ਤੋਂ ਬਾਅਦ ਇਹ ਵੀ ਹੈ ਕਿ ਜਿਹੜੇ ਕੇਂਦਰ ਦੇ ਮੰਤਰੀ ਨੇ ਤਿੰਨਾਂ ਦਾ ਆਉਣਾ। ਹਾਲਾਂਕਿ ਕਿਸਾਨ ਇਹ ਗੱਲ ਕਹਿੰਦੇ ਕਿ ਸਾਨੂੰ ਇਸ ਚੀਜ਼ ਦੇ ਨਾਲ ਕੋਈ ਉਹ ਨਹੀਂ ਕਿ ਮੰਤਰੀ ਕੌਣ ਆ ਰਹੇ ਨੇ, ਪਰ ਮੁੱਖ ਤੌਰ ਦੇ ਉੱਤੇ ਗੱਲਬਾਤ ਕੀ ਹੁੰਦੀ ਹੈ, ਡਿਮਾਂਡ ਕੀ ਰੱਖੀ ਜਾਂਦੀ ਹੈ ਤੇ ਅੱਗੇ ਪੂਰੀ ਕੀ ਹੁੰਦੀ ਹੈ, ਇਸ ਚੀਜ਼ ਦੇ ਉੱਤੇ ਹੀ ਮੁੱਖ ਤੌਰ ਤੇ ਫੋਕਸ ਰਹੇਗਾ। ਹਾਲਾਂਕਿ ਕੁਝ ਸਮੇਂ ਤੋਂ ਬਾਅਦ ਜੇ ਕਹੀਏ ਮੀਟਿੰਗ ਸ਼ੁਰੂ ਹੋ ਜਾਣੀ ਹੈ ਕੇਂਦਰ ਦੇ ਨਾਲ। ਸੀਨੀਅਰ ਵੀਡੀਓ ਜਰਨਲਿਸਟ ਮਿਤੇਂਦਰ ਨਾਥ ਸਿੰਘ, Rozana Spokesman TV, Chandigarh.
ਤਾਂ ਕੇਂਦਰ ਸਰਕਾਰ ਦੇ ਨਾਲ ਕਿਸਾਨਾਂ ਦੀ ਇਹ ਮੀਟਿੰਗ ਹੋਣੀ ਹੈ, ਜਿਸ ਦੇ ਲਈ ਕਿਸਾਨ ਆਗੂ ਪਹੁੰਚ ਚੁੱਕੇ ਨੇ, ਖਨੌਰੀ ਮੋਰਚੇ ਦੇ ਆਗੂ ਪਹੁੰਚ ਚੁੱਕੇ ਨੇ। ਤਸਵੀਰਾਂ ਦੇਖ ਸਕਦੇ ਹੋ ਤੇ ਇਹਨਾਂ ਦਾ ਕਹਿਣਾ ਹੈ ਕਿ ਕਾਫੀ ਆਸਾਂ ਉਮੀਦਾਂ ਨੇ। ਜਗਜੀਤ ਸਿੰਘ ਡੱਲੇਵਾਲ ਵੀ ਪਹੁੰਚੇ ਨੇ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਦੇ ਲਈ। ਸ਼ਿਵਰਾਜ ਸਿੰਘ ਚੌਹਾਨ ਦੇ ਵੱਲੋਂ ਜੋ ਬਿਆਨ ਇਸ ਬੈਠਕ ਤੋਂ ਪਹਿਲਾਂ ਦਿੱਤਾ ਗਿਆ ਹੈ ਕਿ ਐਮਐਸਪੀ ਤੇ ਅਸੀਂ ਹੁਣ ਦਾਲਾਂ ਵੀ ਖਰੀਦਾਂਗੇ, ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਕਿਸਾਨਾਂ ਦਾ ਕਿ 23 ਤੇ 23 ਫਸਲਾਂ ਦੀ ਐਮਐਸਪੀ ਜੋ ਹੈ ਉਹ ਮੰਗ ਉਹਨਾਂ ਦੀ ਹੈ ਤੇ ਐਮਐਸਪੀ ਤੇ ਗਰੰਟੀ ਕਾਨੂੰਨ ਵੀ ਬਣਾਇਆ ਜਾਏ, ਇਹ ਮੰਗ ਕਿਸਾਨਾਂ ਦੇ ਵੱਲੋਂ ਰੱਖੀ ਜਾ ਰਹੀ ਹੈ। ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਮੀਟਿੰਗ ਨੂੰ ਲੈ ਕੇ ਕਾਫੀ ਉਮੀਦਾਂ ਉਹਨਾਂ ਨੂੰ ਅੱਜ ਨੇ। ਤਾਂ ਫਿਲਹਾਲ ਇਹ ਬੈਠਕ ਹੋਏਗੀ, ਉਸ ਨੂੰ ਲੈ ਕੇ ਨਜ਼ਰਾਂ ਸਭ ਦੀਆਂ ਬਣੀਆਂ ਹੋਈਆਂ ਨੇ। ਸ਼ਾਮ 6 ਵਜੇ ਕੇਂਦਰ ਸਰਕਾਰ ਦੇ ਨਾਲ ਇਹ ਮੀਟਿੰਗ ਹੋਏਗੀ, ਜਿਸ ਵਿੱਚ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਸ਼ਾਮਿਲ ਹੋਣਗੇ। ਇਸ ਤੋਂ ਇਲਾਵਾ